Punjab ਦੀ ਆਮ ਆਦਮੀ ਪਾਰਟੀ ਸਰਕਾਰ ਭ੍ਰਸ਼ਟਾਚਾਰ ਦੇ ਖਿਲਾਫ ਲਗਾਤਾਰ ਕਾਰਵਾਈਆਂ ਕਰ ਰਹੀ ਹੈ, ਪਰ ਇਸ ਦੇ ਬਾਵਜੂਦ ਅਜਿਹੇ ਅਧਿਕਾਰੀ ਜਿਹੜੇ ਕਿ ਭ੍ਰਸ਼ਟਾਚਾਰ ਨੂੰ ਵਧਾਵਾ ਦਿੰਦੇ ਨੇ, ਉਹਨਾਂ ਦੇ ਖਿਲਾਫ ਜਿਹੜਾ ਕਿ ਐਡਵੋਕੇਟ ਸਾਈ ਕਿਰਨ ਪ੍ਰਿੰਜਾ ਨੇ ਇੱਕ ਵੱਡਾ ਕਦਮ ਚੁੱਕਦਿਆਂ ਹੋਇਆਂ ATP Harjinder Singh ਨੂੰ ਮੌਕੇ ਤੇ ਹੀ ਜਿਹੜਾ ਕਿ ਉਹ
ਹਿਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
Punjab ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। 30 ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ।
ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ। ਇਸ ਫੋਰਸ ਨੇ ਸਿਰਫ 6 ਮਿੰਟ 29 ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ 144 ਅਤਿ ਆਧੁਨਿਕ ਵਾਹਨ Punjab ਭਰ ਦੇ ਨਾਜ਼ੁਕ ਰਸਤਿਆਂ ਤੇ 24 ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ SSF ਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ATP Harjinder Singh ਨੂੰ ਮੌਕੇ ਤੇ ਹੀ ਜਿਹੜਾ ਕਿ ਉਹ Vigilance ਵੱਲੋਂ ਗ੍ਰਿਫਤਾਰ ਕਰਵਾਇਆ, ਕਿਉਂਕਿ ਅਜਿਹੀ ਕਾਰਵਾਈ ਕਰਨ ਵਾਸਤੇ ਜਜ਼ਬਾ ਵੀ ਚਾਹੀਦਾ ਹੁੰਦਾ ਹੈ ਤੇ ਨਿਡਰਤਾ ਵੀ ਚਾਹੀਦੀ ਹੁੰਦੀ ਹੈ। ਤਾਂ ਮੇਰੇ ਨਾਲ ਸਾਈ ਕਿਰਨ ਪ੍ਰਿੰਜਾ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਅੱਜ ਜਿਹੜਾ ਕਿ ਇੱਥੇ ਮੀਟਿੰਗ ਕੀਤੀ ਗਈ ਹੈ ਐਂਟੀ ਕਰਪਸ਼ਨ ਮੋਰਚਾ ਜਿਹੜਾ ਆਲ ਇੰਡੀਆ ਦਾ, ਉਸ ਦੇ ਨਾਲ ਇਹ ਲੀਗਲ ਐਡਵਾਈਜ਼ਰ ਵੀ ਨੇ। ਭਾਜੀ, ਕੀ ਕਹਿਣਾ, ਕਿਸ ਤਰ੍ਹਾਂ ਤੁਸੀਂ ਇਹ ਸਾਰਾ ਮਾਮਲਾ ਜਿਹੜਾ ਕਿ Vigilance ਦੇ ਧਿਆਨ ਵਿੱਚ ਲਿਆਂਦਾ?
ਗੱਲ ਇਸ ਤਰ੍ਹਾਂ ਸੀਗੀ ਕਿ ਜੀ ATP Harjinder Singh ਮੈਨੂੰ ਲਗਾਤਾਰ ਪਰੇਸ਼ਾਨ ਕਰ ਰਿਹਾ ਸੀਗਾ। ਮੈਂ ਕੋਟ ਖਾਲਸਾ ਏਰੀਏ ਵਿੱਚ ਪਲੋਟਿੰਗ ਕੀਤੀ ਸੀਗੀ ਔਰ ਉਹਦੀਆਂ ਮੈਂ ਆਪਣੇ ਪਲੋਟਸ ਦੀਆਂ NOCs issue ਕਰਵਾਈਆਂ ਸੀ ਗਵਰਨਮੈਂਟ ਤੋਂ ਲੀਗਲੀ। NOC ਮੈਨੂੰ ਇਸ਼ੂ ਕਰ ਦਿੱਤੀ ਗਿਆ। ਉਸ ਤੋਂ ਬਾਅਦ ਮੈਂ ਉੱਥੇ ਜਿਹੜਾ ਥੋੜ੍ਹੀ ਡਿਵੈਲਪਮੈਂਟ ਕੀਤੀ ਹੈ, ਉਦੋਂ ਵੀ ਇਹਨਾਂ ਨੇ ਮੈਨੂੰ ਤੰਗ ਪਰੇਸ਼ਾਨ ਕੀਤਾ ਬਹੁਤ ਤੇ ਮੈਨੂੰ ਮਜਬੂਰੀ ਨੂੰ ਉਦੋਂ ਇਹਨਾਂ ਨੇ ਮੇਰੇ ਕੋਲ 5 ਲੱਖ ਰੁਪਇਆ ਲਿਆ ਵੀ ਇਹ ਸਾਨੂੰ ਇਹ ਤੇ ਦੇਣਾ ਹੀ ਪਏਗਾ ਤੁਹਾਨੂੰ। ਮੈਂ ਮਜਬੂਰੀ ਵਸ਼ ਮਜਬੂਰ ਹੋ ਕੇ ਇਹਨਾਂ ਨੂੰ 5 ਲੱਖ ਰੁਪਇਆ, ਇੱਕ ਆਰਕੀਟੈਕਟ ਹੈ ਉਹਦੇ ਥਰੂ, ਕਿਉਂਕਿ ਉਹ ਇਹਨਾਂ ਦਾ ਦਲਾਲ ਹੈ, ਉਹਦੇ ਥਰੂ ਮੈਂ ਇਹਨਾਂ ਨੂੰ ਪੈਸੇ ਦੇ ਦਿੱਤੇ।
ਹੁਣ ਪਿਛਲੇ ਕੁਝ ਦਿਨਾਂ ਤੋਂ ਇਹ ਫਿਰ ਮੈਨੂੰ ਬਹੁਤ ਪਰੇਸ਼ਾਨ ਕਰ ਰਿਹਾ ਸੀ, ਕਹਿੰਦਾ ਜੀ ਮੈਨੂੰ ਪੈਸੇ ਹੋਰ ਚਾਹੀਦੇ ਆ। ਅਸੀਂ ਰਿਕੁਐਸਟ ਕੀਤੀ ਵੀ ਸਰ, ਅਸੀਂ ਤਾਂ ਆਲਰੇਡੀ ਪੈਸੇ ਦੇ ਚੁੱਕੇ ਹਾਂ, ਫਿਰ ਸਾਨੂੰ ਬਾਰ-ਬਾਰ ਤੰਗ ਕਿਉਂ ਕਰ ਰਹੇ ਹੋ? ਪਰ ਉਹ ਕਿਸੇ ਗੱਲ ਤੇ ਮੰਨਿਆ ਨਹੀਂ ਔਰ ਉਸਨੇ ਫਿਰ ਸਾਨੂੰ ਫਿਰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ, ਧਮਕੀਆਂ ਦੇਣੀ ਸ਼ੁਰੂ ਕਰਤੀ ਤੇ ਮੈਂ ਨੁਕਸਾਨ ਕਰੂੰਗਾ। ਮੈਂ 15-16 ਤਰੀਕ ਨੂੰ ਥੋੜ੍ਹੀ ਤਬੀਅਤ ਠੀਕ ਨਹੀਂ ਸੀ, ਮੈਂ ਬਿਮਾਰ ਸੀ, ਘਰ ਸੀਗਾ ਔਰ ਇਹਨੇ ਆਪਣੀ ਟੀਮ ਲੈ ਕੇ ਨਜਾਇਜ਼ ਤੌਰ ਤੇ, ਕੋਈ ਇਹਦੇ ਕੋਲ ਨੋਟਿਸ ਨਹੀਂ ਹੈ, ਕੋਈ ਇਹਦੇ ਕੋਲ ਆਰਡਰ ਨਹੀਂ ਹੈ ਡੈਮੋਲੀਸ਼ਨ ਦਾ, ਔਰ ਇਹ ਨਜਾਇਜ਼ ਤੌਰ ਤੇ ਤਰੀਕੇ ਜਾ ਕੇ ਉੱਥੇ ਇਹਨੇ ਜਿਹੜੀ ਹੈ ਡੈਮੋਲੀਸ਼ਨ ਕਰਤਾ, ਮੇਰੀ ਸਾਰੀ ਏਰੀਆ ਦਾ ਤਹਿਸ ਨਹਿਸ ਕਰਤਾ ਨੇ ਔਰ ਕਹਿ ਕੇ ਆਇਆ ਵੀ ਮੈਨੂੰ ਪੈਸੇ ਨਹੀਂ ਪਹੁੰਚਾਏ। ਉਹਦਾ ਪੈਸੇ ਨਾ ਪਹੁੰਚਾਉਣ ਦਾ ਨਤੀਜਾ ਇਹ ਹੈ।
ਕਿਸ ਕਪੈਸਿਟੀ ਵਿੱਚ ਉਹਨੇ ਕੀਤਾ? ਕੋਈ ਆਰਡਰ ਸੀਗਾ, ਕੋਈ ਵੱਡੇ ਅਫਸਰ ਦਾ ਕੋਈ ਨੌਲੇਜ ਵਿੱਚ ਸੀਗਾ ਇਹ?
No, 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 absolutely not. ਇਹਦੇ ਕੋਲ ਕੋਈ ਆਰਡਰ ਨਹੀਂ, ਕੋਈ ਇਹਨੇ ਮੈਨੂੰ ਨੋਟਿਸ ਇਸ਼ੂ ਨਹੀਂ ਕੀਤਾ, ਕੋਈ ਇਹਦੇ ਕੋਲ ਡੈਮੋਲੀਸ਼ਨ ਆਰਡਰ ਨਹੀਂ ਹੈ। ਨਜਾਇਜ਼ ਤੌਰ ਤੇ, ਮੈਂ ਕਹਿ ਰਿਹਾ ਨਜਾਇਜ਼ ਤੌਰ ਤੇ, ਇਲੀਗਲ ਤਰੀਕੇ ਨਾਲ ਇਹ ਮੇਰੀ ਪ੍ਰੈਮਿਸਿਸ ਐਂਟਰ ਕਰਕੇ ਇਹਨੇ ਤੋੜਫੋੜ ਕੀਤੀ, ਗੁੰਡਾਗਰਦੀ ਕੀਤੀ। ਮੈਂ ਇਹਨੇ ਕੋਈ ਕਾਰਵਾਈ ਨਹੀਂ, ਉਹਨੂੰ ਗੁੰਡਾਗਰਦੀ ਕਹਿੰਦੇ ਆ। ਔਰ ਇਹ ਕਹਿ ਕੇ ਆਇਆ ਉੱਥੇ ਮੇਰੇ ਮੁਨਸ਼ੀ ਨੂੰ ਵੀ ਮੈਨੂੰ ਪੈਸੇ ਨਾ ਪਹੁੰਚਾਉਣ ਦਾ ਨਤੀਜਾ ਇਹ ਆ ਤੇ ਮੈਂ ਹੁਣ ਐਰਕੀ ਇੱਕ ਜੇਸੀਬੀ ਲਿਆ, ਅਗਲੀ ਵਾਰੀ ਚਾਰ ਲਿਆਉਂਗਾ। ਕਾਫੀ ਨੁਕਸਾਨ ਕੀਤਾ। ਫਿਰ ਉਸ ਤੋਂ ਬਾਅਦ ਮੈਂ Vigilance ਨਾਲ ਰਾਬਤਾ ਕਾਇਮ ਕੀਤਾ। ਮੈਂ ਵਧਾਈ ਦਿੰਦਾ ਔਰ ਬਹੁਤ ਬਹੁਤ ਸ਼ੁਕਰੀਆ ਕਰਦਾ Vigilance Punjab ਦਾ। ਜਿਹੜੀ ਟੀਮ ਹੈ ਇੱਥੋਂ ਦੀ ਬਹੁਤ ਐਫੀਸ਼ੀਐਂਟ ਟੀਮ ਹੈ, ਉਹਨਾਂ ਨੇ ਜਿਹੜਾ ਵਾ ਬੜੀ ਤੁਰੰਤ ਕਾਰਵਾਈ ਕੀਤੀ ਹੈ ਤੇ ਕੱਲ੍ਹ ਇਹਨੂੰ ਟਰੈਪ ਲਾ ਕੇ, ਮੈਂ ਉਹਨਾਂ ਨੂੰ ਦੱਸਿਆ ਕਿ ਇਸ ਤਰ੍ਹਾਂ ਮੇਰੇ ਕੋਲ 2 ਲੱਖ ਮੰਗ ਰਿਹਾ ਔਰ ਮੈਨੂੰ ਪਰੇਸ਼ਾਨ ਕਰ ਰਿਹਾ। ਉਹਨਾਂ ਨੇ ਟਰੈਪ ਲਾ ਕੇ ਮੈਨੂੰ ਕਹਿੰਦੇ ਜੀ ਤੁਸੀਂ ਇਹਨਾਂ ਨੂੰ ਪਹਿਲੀ ਕਿਸ਼ਤ 50,000 ਦੀ ਦਿਓ। ਤੇ ਜਿਸ ਤਰ੍ਹਾਂ ਹੀ ਮੈਂ ਇਹਨਾਂ ਨੂੰ ਦਿੱਤੀ ਹੈ ਔਰ ਇਹ ਪੈਸੇ ਲੈਣ ਵਾਸਤੇ ਕਾਰਪੋਰੇਸ਼ਨ ਦੇ ਗੇਟ ਦੇ ਥੱਲੇ ਆਇਆ। ਜਿਸ ਤਰ੍ਹਾਂ ਹੀ ਇਹ ਸਾਡੀ ਗੱਡੀ 'ਚ ਬੈਠਾ, ਇਹਨੇ ਪੈਸੇ ਮੰਗੇ ਆ ਔਰ ਇਹਨੇ ਕਿਹਾ ਵੀ ਮੈਂ 50,000 ਰੁਪਏ ਨੂੰ ਫੜਾਇਆ। ਮੈਂ ਜੀ ਆਇਆ, ਕਹਿੰਦਾ ਇਹ ਕਿੰਨੇ ਆ? 50,000, ਤੇ ਮੈਂ ਤਾਂ ਤੁਹਾਨੂੰ 2 ਲੱਖ, ਮੈਂ ਬਾਕੀ ਬਾਅਦ 'ਚ ਦੇ ਦਾਂਗੇ। ਇਨ ਬਿਟਵੀਨ ਉਹ Vigilance ਟੀਮ ਜਿਹੜੀ ਆ, ਦੇ ਅਰਾਈਵਡ ਔਰ ਉਹਨਾਂ ਨੇ ਇਹਨੂੰ ਨੈਬ ਕਰ ਲਿਆ। ਉਹਨਾਂ ਨੇ ਕਿਹਾ ਬਾਕੀ ਅਸੀਂ ਦੇ ਦਾਂਗੇ, ਚਲੋ ਜੀ ਹੁਣ। So this was the episode which was happened yesterday. So ਇਹ ਬਹੁਤ ਵੱਡੀ ਜਿੱਤ ਹੈ ਸਾਡੀ ਐਂਟੀ ਕਰਪਸ਼ਨ ਮੋਰਚੇ ਦੀ, ਕਿਉਂਕਿ ਇਹਦੇ ਨਾਲ ਸਿਰਫ ਇਹ ਨਹੀਂ, ਮੈਨੂੰ ਕੱਲ੍ਹ ਸੈਂਕੜਿਆਂ ਫੋਨ ਆਏ ਜਦੋਂ ਇਹ ਐਪੀਸੋਡ ਹੋਇਆ।
ਐਪਰੀਸ਼ੀਏਟ ਕੀਤਾ ਫਿਰ ਤੁਹਾਨੂੰ?
ਮੈਨੂੰ ਨੈਚੁਰਲੀ ਸਰ ਲੋਕਾਂ ਨੇ ਇੱਕ ਸੁੱਖ ਦਾ ਸਾਹ ਲਿਆ। ਬਹੁਤ ਸਾਰੇ ਲੋਕ ਇਹ ਕਹਿ ਰਹੇ ਸੀਗੇ ਕਿ ਸਾਡੇ ਕਿ ਬੜੇ ਲੋਕਾਂ ਨੇ ਮੈਨੂੰ ਕਿਹਾ, ਕੋਈ ਕਹਿ ਰਿਹਾ ਜੀ ਮੇਰੇ ਕੋਲ ਲੱਖ ਰੁਪਏ ਮੰਗਿਆ ਜੀ, ਮੇਰੇ ਕੋਲ 10,000 ਮੰਗਿਆ, ਕੋਈ ਕਹਿੰਦਾ ਮੇਰੇ ਕੋਲ 2 ਲੱਖ ਮੰਗਿਆ। ਮਤਲਬ ਮੇਰੇ ਵਾਂਗੂ ਹੋਰ ਬਹੁਤ ਇਸ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪੀੜਤ ਨੇ ਜਿਨ੍ਹਾਂ ਕੋਲ ਉਹ ਇਹਨੇ ਪੈਸੇ ਮੰਗੇ ਸੀ ਜਾਂ ਜਿਨ੍ਹਾਂ ਦੇ ਮਤਲਬ ਖੂਨ ਪਸੀਨੇ ਦੀ ਕਮਾਈ ਨੂੰ ਇਹਨੇ ਨਿਚੋੜਿਆ।
ਮਤਲਬ ਲੋਕੀ ਡਰਦਿਆਂ ਅੱਗੇ ਨਹੀਂ ਆਉਂਦੇ।
ਡਰਦੇ ਕਹਿ ਲਓ ਜਾਂ ਲੋਕ ਪਰੇਸ਼ਾਨੀ ਤੋਂ ਡਰਦੇ ਆ ਕਿ ਯਾਰ ਪਰੇਸ਼ਾਨ ਨਾ ਹੋਈਏ, ਚਲੋ ਠੀਕ ਹੈ। ਬਟ ਇਹਨਾਂ ਲੋਕਾਂ ਦੇ ਮੂੰਹ ਨੂੰ ਖੂਨ ਲੱਗ ਗਿਆ। ਇਹ ਲੋਕ ਬੇਸ਼ਰਮੀ ਦੀਆਂ ਹੱਦਾਂ ਪਾਰ ਕਰਕੇ ਲੋਕਾਂ ਦੀ ਜਿਹੜੀ ਹਰ ਖੂਨ ਪਸੀਨੇ ਦੀ ਕਮਾਈ ਨੂੰ ਇੱਕ ਜੋਕ ਦੀ ਤਰ੍ਹਾਂ ਚੂਸਦੇ ਆ। ਤੋ ਇਹ ਭ੍ਰਿਸ਼ਟਾਚਾਰ ਜਿਹੜਾ ਵੱਧਦਾ ਜਾ ਰਿਹਾ, ਘਟ ਨਹੀਂ ਰਿਹਾ। ਸੋ ਮੈਂ ਬੀਇੰਗ ਐਨ ਐਡਵੋਕੇਟ ਮੈਂ ਫਿਰ ਇਹ ਸੋਚਿਆ, ਮੈਂ ਕਿ ਨਹੀਂ, ਹੁਣ ਚੁੱਪ ਨਹੀਂ ਰਹਿਣਾ ਚਾਹੀਦਾ। ਜੇ ਮੈਂ ਹੁਣ ਚੁੱਪ ਰਿਹਾ ਨਾ ਤੇ ਫਿਰ ਇਹ ਤਾਂ I was not aware ਕਿ ਇਹ ਰਿਟਾਇਰਮੈਂਟ ਹੋਣ ਵਾਲੀ ਇਹਦੀ ਜਾਂ ਮੈਨੂੰ ਨਹੀਂ ਪਤਾ ਸੀਗਾ। ਉਹ ਬਾਅਦ ਵਿੱਚ ਪਤਾ ਲੱਗਾ ਕਿ ਇਹਦੀ ਰਿਟਾਇਰਮੈਂਟ।
ਪਰ ਜਦੋਂ ਰਿਟਾਇਰਮੈਂਟ ਦੇ ਕੰਢੇ ਤੇ ਹੋਵੇ ਨਾ ਕੋਈ ਅਫਸਰ, ਤਾਂ ਬੜਾ ਫੂਕ ਫੂਕ ਕੇ ਕਦਮ ਰੱਖਦਾ, ਉਹਨੂੰ ਪਤਾ ਵੀ ਮੇਰੀ ਰਿਟਾਇਰਮੈਂਟ ਨੇੜੇ ਆ।
ਐਬਸੋਲੂਟਲੀ, ਇਹ ਬੜੀ ਹੈਰਾਨੀਜਨਕ ਗੱਲ ਹੈ ਔਰ ਇਹਨੇ ਤਾਂ ਹੋਰ ਜ਼ਿਆਦਾ ਅੱਤ ਚੁੱਕ ਲਈ ਸੀ। ਮੈਂ ਬਹੁਤ ਸਾਰੇ ਅੱਜ ਮੈਨੂੰ ਕਈ ਲੋਕਾਂ ਦੱਸਿਆ ਕਿ ਰਿਟਾਇਰਮੈਂਟ ਤੋਂ ਪਹਿਲਾਂ ਆਮ ਤੌਰ ਤੇ ਲੋਕ ਸਰਕਾਰੀ ਅਧਿਕਾਰੀ ਸਾਇਲੈਂਟ ਹੋ ਜਾਂਦੇ ਆ ਜਾਂ ਉਹ ਛੁੱਟੀ ਤੇ ਚਲੇ ਜਾਂਦੇ ਵੀ ਯਾਰ ਸਾਡੇ ਕੋਲ ਗਲਤ ਕੰਮ ਨਾ ਹੋ ਜੇ, ਲੇਕਿਨ ਇਹਨੇ ਤਾਂ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰਕੇ ਤੰਗ ਪਰੇਸ਼ਾਨ, ਮਤਲਬ ਬੇਹੱਦ ਤੰਗ ਪਰੇਸ਼ਾਨ ਸ਼ੁਰੂ ਕਰਤਾ ਵੀ ਮੈਂ ਠੀਕ ਹੈ, ਹੁਣ ਮੈਂ 10-15 ਦਿਨਾਂ ਨੂੰ ਰਿਟਾਇਰ ਹੋ ਜਾਣਾ, ਜਿੰਨਾ ਮਾਲ ਮੈਂ ਬਟੋਰ ਸਕਦਾ, ਮਾਲ ਸ਼ਬਦ ਮੈਂ ਇਸ ਕਰਕੇ ਵਰਤਦਾ ਕਿ ਜਿੰਨਾ ਮੈਂ ਬਟੋਰ ਸਕਦਾ ਮਾਇਆ ਤੇ ਮੈਂ ਬਟੋਰ ਲਵਾਂ।
ਪਰ ਇੱਕ ਪਾਸੇ ਸਾਹਮਣੇ ਉਹਦੇ ਵਕੀਲ ਸੀਗੇ, ਉਹਨੂੰ ਇਹਨਾਂ ਤੇ ਹੋਏਗਾ ਵੀ ਵਕਾਲਤ ਜਾਣਦੇ ਨੇ, ਕਾਨੂੰਨਾਂ ਦੀ ਹਰ ਚੀਜ਼ ਜਾਣਦੇ ਨੇ, ਫਿਰ ਵੀ ਉਸ ਦੇ ਬਾਵਜੂਦ ਇੰਨੀ ਉਹਨੇ ਮਤਲਬ ਕਿ ਸਾਹਸ ਕੀਤਾ ਪੈਸੇ ਮੰਗਣ ਦਾ।
ਇੱਕ ਕਹਾਵਤ ਸੁਣੀ, ਅੱਤ ਖੁਦਾ ਦਾ ਵੈਰ ਹੁੰਦਾ।
ਜੀ।
ਜਦੋਂ ਇਨਸਾਨ ਪੈਸੇ ਦੇ ਲਾਲਚ ਅੰਨ੍ਹਾ ਹੋ ਜਾਏ ਨਾ, ਉਹਨੂੰ ਕੁਝ ਨਹੀਂ ਦਿਸਦਾ। ਵਕੀਲ ਠੀਕ ਹੈ, ਅਸੀਂ ਕਿਸੇ ਨੂੰ ਡਰਾਉਂਦੇ ਨਹੀਂ ਜਾਂ ਅਸੀਂ ਕਿਸੇ ਦਾ ਕੋਈ ਅਸੀਂ ਨਿਆਂ ਦਿਵਾਉਣਾ, ਤੇ ਜੇ ਮੈਂ ਆਪਣੇ ਆਪ ਨੂੰ ਨਿਆਂ ਨਹੀਂ ਦਵਾ ਪਾਊਂਗਾ ਤੇ ਮੈਂ ਫਿਰ ਲੋਕਾਂ ਵਾਸਤੇ ਕਿਸ ਤਰ੍ਹਾਂ ਖੜਾ ਹੋਊਂਗਾ? ਸੋ ਮੈਂ ਇਹ ਡਿਸਾਈਡ ਕੀਤਾ ਕਿ ਨਹੀਂ, ਮੈਨੂੰ ਇਹ ਕਾਰਵਾਈ ਕਰਵਾਉਣੀ ਹੀ ਪੈਣੀ ਹੈ।
ਪਰ ਇੱਕ ਸਵਾਲ ਬਹੁਤ ਜ਼ਿਹਨ ਵਿੱਚ ਖੜਕ ਰਿਹਾ, 5 ਲੱਖ ਪਹਿਲੇ ਕਿਉਂ ਦਿੱਤਾ ਗਿਆ?
ਮਜਬੂਰੀ ਵਸ਼ ਦੇਣਾ ਪਿਆ ਨਾ ਮੈਨੂੰ, ਕਿਉਂਕਿ ਮੈਂ ਪਰੇਸ਼ਾਨੀ ਤੋਂ ਬਚਦਾ। ਹਰ ਇੱਕ ਇਨਸਾਨ ਇਹ ਜਿਹੜੀਆਂ ਇਹਨਾਂ ਦੇ ਦਫ਼ਤਰੀ ਚੱਕਰਾਂ ਤੋਂ ਬਚਣ ਵਾਸਤੇ ਇਹਨੂੰ ਸੁਵਿਧਾ ਸ਼ੁਲਕ ਦੇ ਤੌਰ ਤੇ ਦੇ ਦਿੰਦਾ ਵੀ ਸਾਨੂੰ ਬਾਰ ਬਾਰ ਤੰਗ।
ਤੁਸੀਂ ਫਿਰ ਆਪੇ ਕਹਿੰਦੇ ਮੈਂ ਸ਼ੇਰ ਦੇ ਮੂੰਹ ਨੂੰ ਲੋਲ ਲੱਗਿਆ।
ਇਹਨਾਂ ਦੇ ਲੱਗਾ ਹੋਇਆ ਸੀ ਆਲਰੇਡੀ ਤੇ ਇਹਨਾਂ ਮੈਨੂੰ ਪਰੇਸ਼ਾਨ ਕਰਨਾ ਸੀ, ਮੈਂ ਅਦਾਲਤੀ ਕੰਮ ਵੀ ਦੇਖਣੇ ਸੀ। ਸੋ ਮੈਂ ਉਸ ਚੀਜ਼ ਪਚੜੇ ਤੋਂ ਬਚਣ ਨੂੰ ਕਿ ਯਾਰ ਬਾਰ-ਬਾਰ ਮੈਨੂੰ ਬੁਲਾਊਗਾ, ਇਹਨਾਂ ਨੇ ਕਿਉਂਕਿ ਤੰਗ ਕਰਨਾ ਹੀ ਕਰਨਾ ਸੀ। ਸੋ ਉਸ ਪਰੇਸ਼ਾਨੀ ਤੋਂ ਬਚਣ ਦੇ ਵਜ੍ਹਾ ਕਰਕੇ ਮੈਂ ਇਹਨਾਂ ਨੂੰ ਸੁਵਿਧਾ ਸ਼ੁਲਕ ਦਿੱਤਾ ਸੀ, ਲੇਕਿਨ ਉਹਨਾਂ ਦਾ ਫਿਰ ਵੀ ਪੇਟ ਨਹੀਂ ਭਰਿਆ ਕਿਉਂਕਿ ਉਹ ਡੈਮਨ, ਇੱਕ ਮੌਨਸਟਰ ਟਾਈਪ ਉਹ ਵੱਧਦੇ ਜਾ ਰਹੇ ਸੀ। ਦੇ ਵਰ ਡੈਮਨਸ, ਇਹ ਰਾਖਸ਼ ਲੋਕ ਆ। ਸੋ ਫਿਰ ਇਹਨਾਂ ਦਾ ਇਲਾਜ ਕਰਨਾ ਪਿਆ। Vigilance ਵਿਭਾਗ ਸਰਕਾਰ ਨੇ ਇਸੇ ਕਰਕੇ ਖੋਲ੍ਹਿਆ।
ਅੱਛੀ ਕਾਰਵਾਈ ਕੀਤੀ Vigilance ਵਿਭਾਗ ਨੇ।
Vigilance ਦੀ ਤੇ ਮੈਂ ਦਿਲੋਂ ਤਾਰੀਫ ਕਰਦਾ ਜੀ। ਮੈਂ ਉਹਨਾਂ ਦੇ ਐਸਐਸਪੀ ਸਾਹਿਬ ਨੂੰ, ਬਰਾੜ ਸਾਹਿਬ ਨੂੰ ਵੀ ਮੈਸੇਜ ਕਰਕੇ ਮੈਂ ਵਧਾਈ ਦਿੱਤੀ ਜੀ। ਇਹਨਾਂ ਦੀ ਟੀਮ ਦੇ ਬਹੁਤ ਐਫੀਸ਼ੀਐਂਟ ਆਫੀਸਰ ਨੇ ਮਿਸਟਰ ਇੰਦਰਜੀਤ ਸਿੰਘ ਔਰ ਇਹਨਾਂ ਦੇ ਮਿਸਟਰ ਬਾਠ, ਇਹ ਬਹੁਤ ਐਫੀਸ਼ੀਐਂਟ ਔਰ ਸਾਰੀ ਟੀਮ ਇੰਨੀ ਐਫੀਸ਼ੀਐਂਟ ਸੀ ਔਰ ਉਹਨਾਂ ਨੇ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਇਸ ਨੂੰ, ਕਿਉਂਕਿ ਇਹ ਬੜਾ ਸ਼ਾਤਰ ਕਰਪਟ ਪਰਸਨ ਸੀਗਾ ਔਰ ਇਸ ਸ਼ਾਤਰ ਬੰਦੇ ਨੂੰ ਫੜਨ ਵਾਸਤੇ ਬੜੀ ਮਤਲਬ ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਪਲਾਨਿੰਗ ਕਰਕੇ ਇਹਨੂੰ ਫੜਿਆ।
ਜੀ
ਮੈਂ ਇਸ ਕਰਕੇ Vigilance ਨੂੰ ਬਹੁਤ ਬਹੁਤ ਵਧਾਈ ਦਿੰਦਾ।
ਲੋਕਾਂ ਨੂੰ ਕੀ ਖਾਸ ਸੁਨੇਹਾ ਦੇਣਾ ਚਾਹੋਗੇ, ਕਿਉਂਕਿ ਇੱਕ ਵਕੀਲ ਹੋਣ ਦੇ ਬਾਵਜੂਦ ਵੀ ਤੁਹਾਨੂੰ ਮਤਲਬ ਕਿ ਇਸ ਤਰ੍ਹਾਂ ਦੀਆਂ ਸਿਚੁਏਸ਼ਨ ਦਾ ਸਾਹਮਣਾ ਕਰਨਾ ਪਿਆ ਵਾ, ਤੁਹਾਨੂੰ ਮਤਲਬ ਕਿ ਪੈਸੇ ਡਿਮਾਂਡ ਕੀਤੀ ਗਈ, ਬਰਾਈਬ ਡਿਮਾਂਡ ਕੀਤੀ ਗਈ, ਉਸ ਤੋਂ ਬਾਅਦ ਫਿਰ ਮੁੜ ਤੋਂ 5 ਲੱਖ ਪਹਿਲੇ, ਉਸ ਤੋਂ ਬਾਅਦ 2 ਲੱਖ ਦਿੱਤਾ ਗਿਆ।
ਆਮ ਜਨਮਾਨਸ ਨੂੰ ਤਾਂ ਪੀਸਦੇ ਆ ਜੀ ਇਹ, ਉਹਨਾਂ ਨੂੰ ਆਪਣੇ ਰਾਈਟਸ ਦੇ ਬਾਰੇ ਵੀ ਨਹੀਂ ਪਤਾ ਹੁੰਦਾ। ਆਮ ਬੰਦੇ ਨੂੰ ਤਾਂ Vigilance ਦਾ ਵੀ ਨਹੀਂ ਪਤਾ ਕਿ Vigilance ਨੂੰ ਸ਼ਿਕਾਇਤ ਵੀ ਕਰਨੀ ਹੈ ਕਿ ਨਹੀਂ ਕਰਨੀ ਹੈ, Vigilance ਡਿਪਾਰਟਮੈਂਟ ਕਿਹੜਾ ਹੈ, ਉਹਨਾਂ ਨੂੰ ਨਹੀਂ ਪਤਾ। ਆਮ ਜਨਮਾਨਸ ਨੂੰ ਕਿਉਂਕਿ ਇਹ ਨਿਚੋੜਦੇ ਆ, ਇਹਨਾਂ ਦੇ ਖੂਨ ਲੱਗਾ ਹੁੰਦਾ। ਇੱਥੇ ਗਲਤੀ ਕਰ ਗਿਆ ਕਿ ਉਹ ਭੁੱਲ ਗਿਆ ਕਿ ਸ਼ਾਇਦ ਮੈਂ ਕਿਹਦੇ ਨਾਲ ਕਿਹਨੂੰ ਪਰੇਸ਼ਾਨ ਕਰ ਰਿਹਾ। ਮੈਂ ਇੱਕ ਲੀਗਲ ਨੌਲੇਜ ਰੱਖਣ ਵਾਲਾ ਇਨਸਾਨ ਆ ਤੇ ਮੈਂ ਇਸੇ ਕਰਕੇ ਫਿਰ ਉਸ ਚੀਜ਼ ਦਾ ਫਾਇਦਾ ਲਿਆ ਔਰ ਮੈਂ Vigilance ਨੂੰ ਸ਼ਿਕਾਇਤ ਕੀਤੀ ਔਰ ਮੈਨੂੰ ਫੜਵਾਇਆ। ਇੱਕ ਸਮਾਜ ਦਾ, ਅੰਮ੍ਰਿਤਸਰ ਸ਼ਹਿਰ ਦਾ ਇਸ ਭ੍ਰਿਸ਼ਟ ਬੰਦੇ ਨੂੰ ਮੈਂ ਕੋਹੜ ਕੱਢਿਆ। ਮੈਂ ਇਹ ਕਹੂੰਗਾ ਕਿ ਮੈਂ ਕੋਹੜ ਕੱਢਿਆ ਔਰ ਇਹਦੇ ਨਾਲ ਬਾਕੀ ਸਾਰੇ ਲੋਕਾਂ ਨੂੰ ਵੀ ਯੈਸ, ਕਰਪਟ ਜਿੰਨੇ ਵੀ ਕਰਪਟ ਆਫੀਸਰਸ ਨੇ, ਉਹਨਾਂ ਨੂੰ ਇੱਕ ਸੁਨੇਹਾ ਜਾਣਾ ਚਾਹੀਦਾ ਹੈ ਕਿ ਭਾਈ ਬੰਦੇ ਬਣ ਜਾਓ।
ਸੁਨੇਹਾ ਇੱਕ ਜਾਏਗਾ।
ਸਰਕਾਰਾਂ ਨੇ ਬੜਾ ਜ਼ੋਰ ਲਾ ਲਿਆ ਪਰ ਨਹੀਂ ਬਣਿਆ ਗੱਲ। ਇਹ ਸ਼ਾਇਦ ਗੱਲਾਂ ਤੱਕ ਹੀ ਗੱਲ ਰਹਿ ਜਾਂਦੀ ਹੈ। ਐਕਸ਼ਨਸ ਲੈਣੇ ਪੈਣੇ ਆ, ਲੋਕਾਂ ਨੂੰ ਅਵੇਅਰ ਹੋਣਾ ਪੈਣਾ, ਇਹਨਾਂ ਦੇ ਖਿਲਾਫ ਉੱਠਣਾ ਪੈਣਾ, ਫਿਰ ਹੀ ਇਹ ਕਰਪਸ਼ਨ ਮੁੱਕਣੀ ਹੈ। ਅਦਰਵਾਈਜ਼ ਇਹ ਕਰਪਸ਼ਨ ਇਹਨਾਂ ਲੋਕਾਂ ਦੇ ਖੂਨ 'ਚ ਰਚ ਗਈ ਹੋਈ ਆ ਔਰ ਇਹ ਆਪਣਾ ਰਾਈਟ ਸਮਝਦੇ ਆ।
ਬਿਲਕੁਲ ਬਿਲਕੁਲ
ਕਰਪਟ ਮਨੀ ਨੂੰ ਲੈ ਕੇ, ਕਰਪਸ਼ਨ ਦੀ ਮਨੀ ਨੂੰ ਲੈ ਕੇ ਆਪਣਾ ਰਾਈਟ ਸਮਝਦੇ ਆ। ਸੋ ਇਹ ਸਾਨੂੰ ਉੱਠਣਾ ਪੈਣਾ, ਜਾਗਣਾ ਪੈਣਾ ਜੀ ਇਹਨਾਂ ਦੇ।
ਬਿਲਕੁਲ ਬਿਲਕੁਲ ਜੀ। ਸੰਗਠਨ ਦੇ ਜਿਹੜੇ ਕਿ ਪ੍ਰਧਾਨ ਨੇ ਇੱਥੇ ਮਹੇਸ਼ਾਨੰਦ ਸਰਸਵਤੀ ਵੀ ਨੇ। ਸਰਸਵਤੀ ਸਾਹਿਬ, ਕਿਸ ਤਰ੍ਹਾਂ ਕਹੋਗੇ ਜੀ, ਕਿੰਨਾ ਕੁ ਵਧੀਆ ਜਿਹੜਾ ਕਿ ਕੰਮ ਕੀਤਾ ਔਰ ਕਿੰਨੀ ਕੁ ਸਾਹਸ ਵਿਖਾਇਆ ਜੀ?
ਦੇਖੋ, ਆਲ ਇੰਡੀਆ ਐਂਟੀ ਕਰਪਸ਼ਨ ਮੋਰਚਾ 1999 ਤੋਂ ਕੰਮ ਕਰਦਾ ਆ ਰਿਹਾ ਔਰ ਅਸੀਂ ਆਲ ਇੰਡੀਆ ਐਂਟੀ ਕਰਪਸ਼ਨ ਮੋਰਚਾ ਨੇ ਬਹੁਤ ਸਾਰੇ ਹੀ ਲੋਕਾਂ ਨੂੰ ਪਕੜਿਆ ਗਿਆ ਔਰ ਉਹਨਾਂ ਨੂੰ ਸਜ਼ਾ ਤੱਕ ਦਵਾਈ ਆ। 2002 ਦੇ ਵਿੱਚ ਵੀ, 2022 ਦੇ ਵਿੱਚ ਵੀ ਆਪਾਂ ASI Pawan Kumar ਨੂੰ ਰੰਗੇ ਹੱਥੀਂ ਫੜ ਕੇ ਉਹਨੂੰ 3 ਮਹੀਨੇ ਜੇਲ੍ਹ 'ਚ ਰਖਾ ਕੇ ਹੁਣ ਟ੍ਰਾਇਲ 'ਚ ਕੇਸ ਚੱਲ ਰਿਹਾ। ਉਸੇ ਤਰ੍ਹਾਂ ਹੀ ਸਾਡੀ ਆਲ ਇੰਡੀਆ ਐਂਟੀ ਕਰਪਸ਼ਨ ਮੋਰਚਾ ਹਮੇਸ਼ਾ ਭ੍ਰਿਸ਼ਟਾਚਾਰ ਦੇ ਖਿਲਾਫ ਹੀ ਲੜਦੀ ਹੈ ਔਰ ਲੋਕ ਹਿੱਤ ਲਈ ਲੜਦੀ ਹੈ।
ਤੁਹਾਡੇ ਜਿਹੜੇ ਲੀਗਲ ਐਡਵਾਈਜ਼ਰ ਨੇ ਬੜਾ ਵੱਡਾ ਕੰਮ ਕੀਤਾ ਉਹਨਾਂ ਕੱਲ੍ਹ।
ਜਿਹੜੇ ਸਾਡੇ ਲੀਗਲ ਐਡਵਾਈਜ਼ਰ ਆ ਸਾਈ ਕਿਰਨ ਜੀ ਪ੍ਰਿੰਜਾ ਜੀ, ਇਹ ਹਮੇਸ਼ਾ ਹੀ ਦਲੇਰੀ ਦਾ ਕੰਮ ਕਰਦੇ ਆ ਔਰ ਚੰਗਾ ਕੰਮ ਕਰਦੇ ਆ ਔਰ ਇਹਨਾਂ ਨੇ ਆਲ ਇੰਡੀਆ ਐਂਟੀ ਕਰਪਸ਼ਨ ਮੋਰਚਾ ਨੂੰ ਹੋਰ ਚਾਰ ਚੰਦ ਲਾਤੇ ਆ ਔਰ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਲਈ ਇੱਕ ਨਵਾਂ ਪੱਗ ਉਠਾ ਕੇ ਲੋਕਾਂ ਨੂੰ ਇਹ ਸੰਦੇਸ਼ ਭੇਜਿਆ ਕਿ ਕੋਈ ਡਰਨ ਦੀ ਲੋੜ ਨਹੀਂ, ਉੱਠ ਕੇ ਆਪਣੇ ਕਦਮ ਲਓ, ਆਪਣਾ ਹੱਕ ਲੈਣ ਦਾ ਤਰੀਕਾ ਸੋਚੋ ਔਰ ਤੁਹਾਨੂੰ ਤਰੀਕਾ ਮਿਲੇਗਾ ਔਰ ਹੱਕ ਮਿਲੇਗਾ। ਹੱਕ ਲੜਨ ਵਾਲਾ ਹੀ ਜਿੰਦਾ ਰਹਿੰਦਾ, ਕਿਉਂਕਿ ਇਹਨਾਂ ਨੇ ਇਹ ਨਹੀਂ ਪਰਵਾਹ ਕੀਤੀ ਕਿ ਮੇਰੀ ਜਿਹੜੀ ਕਲੋਨੀ ਕੱਟੀ ਆ ਉਹਦੇ ਵਿੱਚ ਮੈਨੂੰ ਨੁਕਸਾਨ ਹੋਏਗਾ ਕੱਲ੍ਹ ਨੂੰ ਜਾਂ ਇਹ ਮਹਿਕਮੇ ਵਾਲੇ ਨੁਕਸਾਨ ਕਰਨਗੇ, ਪਰ ਇਹਨਾਂ ਨੇ ਉਹ ਵੀ ਨਹੀਂ ਵੇਖ ਕੇ ਆਪਣੇ ਆਪ ਨੂੰ ਨਿਛਾਵਰ ਕਰਕੇ ਇਹ ਕੰਮ ਕੀਤਾ। ਮੈਂ ਆਲ ਇੰਡੀਆ ਐਂਟੀ ਕਰਪਸ਼ਨ ਮੋਰਚਾ ਤੋਂ ਔਰ ਆਸ ਪੰਜਾਬ ਪਾਰਟੀ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਇਹਨਾਂ ਨੂੰ ਫਿਰ ਆਨਰ ਵੀ ਕਰੋਗੇ, ਇਹਨਾਂ ਨੂੰ ਸਨਮਾਨ ਵੀ?
ਇਹਨਾਂ ਨੂੰ ਥੋੜ੍ਹੇ ਦਿਨਾਂ ਦੇ ਵਿੱਚ ਵੀ ਇਹ ਸਟੇਜ ਲਾ ਕੇ, ਚੰਗੀ ਤਰ੍ਹਾਂ ਤਗੜੀ ਸਟੇਜ ਲਾ ਕੇ ਸਨਮਾਨਿਤ ਕਰਾਂਗੇ, ਕਿਉਂਕਿ ਜੇ ਇਹਨਾਂ ਨੂੰ ਸਨਮਾਨਿਤ ਕਰਾਂਗੇ ਤੇ ਬਾਕੀਆਂ ਨੂੰ ਵੀ ਮਾਣ ਸਨਮਾਨ ਮਿਲਣ ਦੀ ਆਸ ਹੋਏਗੀ ਤੇ ਲੋਕੀ ਜਿਹੜੇ ਇਸ ਭ੍ਰਿਸ਼ਟਾਚਾਰ ਨੂੰ ਖਤਮ ਕਰਨ 'ਚ ਹਿੱਸਾ ਪਾਉਣਗੇ।
ਬਿਲਕੁਲ ਜੀ ਬਿਲਕੁਲ। ਜਿੱਥੇ ਕਿ ਸਰਕਾਰਾਂ ਦਾ ਇਹ ਕੰਮ ਹੈ, ਜ਼ਿੰਮੇਵਾਰੀ ਹੈ, ਉੱਥੇ ਲੋਕਾਂ ਨੂੰ ਵੀ ਅੱਗੇ ਆਉਣਾ ਪਏਗਾ, ਕਿਉਂਕਿ ਸਾਈ ਕਿਰਨ ਪ੍ਰਿੰਜਾ ਜਿਹੜੇ ਕਿ ਐਡਵੋਕੇਟ ਨੇ, ਉਹਨਾਂ ਨੇ ਭ੍ਰਸ਼ਟਾਚਾਰ ਦੇ ਖਿਲਾਫ ਜਿਹੜੀ ਕਿ ਆਵਾਜ਼ ਚੁੱਕੀ ਔਰ ਜਿਹੜਾ ਕਿ ATP ਸੀ ਹਰਜਿੰਦਰ ਸਿੰਘ, ਉਸ ਦੇ ਖਿਲਾਫ Vigilance ਨੂੰ ਸ਼ਿਕਾਇਤ ਕੀਤੀ ਔਰ Vigilance ਨੇ ਜਿਹੜਾ ਕਿ ਵਧੀਆ ਕੰਮ ਕਰਦੇ ਹੋਇਆਂ ਉਹਨੂੰ ਮੌਕੇ ਤੇ ਹੀ ਧਰ ਦਬੋਚਿਆ ਔਰ ਇੱਕ ਵੱਡੀ ਐਗਜ਼ਾਮਪਲ ਸੈੱਟ ਕੀਤੀ ਹੈ ਨਾਲ ਨਾਲ ਸਮਾਜ ਵਾਸਤੇ ਵੀ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਡਰ ਜਾਂਦੇ ਨੇ ਔਰ ਭ੍ਰਸ਼ਟਾਚਾਰ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਨਹੀਂ ਕੀਤੀ। ਤਾਂ ਇੱਕ ਐਗਜ਼ਾਮਪਲ ਸੈੱਟ ਕੀਤੀ ਸਾਈ ਕਿਰਨ ਪਰਿੰਜਾ ਹੋਣਾਂ ਨੇ। ਇਸ ਕਰਕੇ ਲੋਕਾਂ ਨੂੰ ਵੀ ਹੁਣ ਅੱਗੇ ਆਉਣਾ ਚਾਹੀਦਾ ਹੈ। ਜਿਹੜੇ ਵੀ ਲੋਕ ਨੇ ਜਿਹੜੇ ਕਿ ਤੰਗ ਪਰੇਸ਼ਾਨ ਨੇ ਕਿਸੇ ਅਧਿਕਾਰੀ ਕੋਲੋਂ, ਕਿਸੇ ਅਫਸਰ ਤੋਂ, ਤਾਂ Vigilance ਵਿਭਾਗ ਜਿਹੜਾ ਕਿ ਲਗਾਤਾਰ ਉਹਨਾਂ ਦੀ ਸੇਵਾ ਵਿੱਚ ਹੈ। ਕਿਸੇ ਵੀ ਸਮੇਂ Vigilance ਵਿਭਾਗ ਨਾਲ ਸੰਪਰਕ ਕੀਤਾ ਜਾ ਸਕਦਾ ਜੇਕਰ ਕੋਈ ਉਹਨਾਂ ਨੂੰ ਭ੍ਰਿਸ਼ਟਾਚਾਰ ਵਾਸਤੇ ਤੰਗ ਪਰੇਸ਼ਾਨ ਕਰਦਾ, ਰਿਸ਼ਵਤ ਦੀ ਮੰਗ ਕਰਦਾ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸੀਚਾ, DainikSavera TV, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।